Rozana Spokesman ਦੇਖ ਰਹੇ ਹੋ। ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬੀ ਕੁੜੀ ਦੀ Canada ਦੇ ਵਿੱਚ ਮੌਤ ਹੋ ਗਈ ਹੈ, ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਤਸਵੀਰਾਂ ਵੀ ਤੁਹਾਡੇ ਨਾਲ ਪਿੰਡ ਤੋਂ ਸਾਂਝੀਆਂ ਕਰ ਰਹੇ ਹਾਂ। ਇਸ ਮੌਤ ਦੀ ਖਬਰ ਤੋਂ ਬਾਅਦ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਤਾਂ 23 ਸਾਲਾ ਨਵਦੀਪ ਕੌਰ ਦੀ Canada ਦੇ ਵਿੱਚ ਮੌਤ ਹੋ ਗਈ ਹੈ। ਬ੍ਰੇਨ ਹੈਮਰੇਜ ਸੀ ਕੁੜੀ ਨੂੰ ਔਰ ਇਲਾਜ ਦੌਰਾਨ ਕੁੜੀ ਦੀ ਮੌਤ ਹੋ ਗਈ ਹੈ। ਤਾਂ ਪਿੰਡ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪਰ ਜਾਣਕਾਰੀ ਦੇ ਦਈਏ ਕਿ ਮਾਪਿਆਂ ਨੇ ਬੜੇ ਖੁਸ਼ੀ ਦੇ ਨਾਲ, ਬੜੇ ਚਾਵਾਂ ਦੇ ਨਾਲ ਆਪਣੀ ਧੀ ਨੂੰ 2 ਸਾਲ ਪਹਿਲਾਂ ਹੀ Canada ਭੇਜਿਆ ਸੀ ਔਰ ਪਿਤਾ ਦਾ ਕਹਿਣਾ ਹੈ ਕਿ ਅਕਸਰ ਹੀ ਵੀਡੀਓ ਕਾਲ ਤੇ ਖੁਸ਼ੀ-ਖੁਸ਼ੀ ਉਹਨਾਂ ਦੀ ਧੀ ਉਹਨਾਂ ਦੇ ਨਾਲ ਗੱਲਬਾਤ ਕਰਦੀ ਸੀ ਔਰ ਗੱਲਬਾਤ ਅਕਸਰ ਹੀ ਹੁੰਦੀ ਰਹਿੰਦੀ ਸੀ। ਪਰ ਅਚਾਨਕ ਇੱਕ ਦਿਨ ਕੁੜੀ ਦੇ ਦੋਸਤ ਦਾ ਫੋਨ ਆਉਂਦਾ ਹੈ ਕਿ ਤੁਹਾਡੀ ਧੀ ਰਸੋਈ ਦੇ ਵਿੱਚ ਕੰਮ ਕਰਦੀ ਹੋਈ ਹੇਠਾਂ ਡਿੱਗੀ ਹੈ, ਜਿਸ ਤੋਂ ਬਾਅਦ ਨਵਦੀਪ ਕੌਰ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਔਰ ਇਹ ਗੱਲ ਸਾਹਮਣੇ ਆਈ ਕਿ ਕੁੜੀ ਨੂੰ ਬ੍ਰੇਨ ਹੈਮਰੇਜ ਹੈ, ਜਿਸ ਤੋਂ ਬਾਅਦ ਇਲਾਜ ਤਾਂ ਚੱਲਦਾ ਰਿਹਾ ਪਰ ਕੁੜੀ ਦੀ ਇਲਾਜ ਦੌਰਾਨ ਮੌਤ ਹੋ ਗਈ। ਮਹਿਜ਼ 23 ਸਾਲਾਂ ਨਵਦੀਪ ਕੌਰ ਦੀ ਬ੍ਰੇਨ ਹੈਮਰੇਜ ਕਾਰਨ ਮੌਤ ਹੋ ਗਈ ਔਰ ਇਸ ਮੌਤ ਦੀ ਖਬਰ ਤੋਂ ਬਾਅਦ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਤਾਂ ਨਵਦੀਪ ਕੌਰ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ।
ਬੇਟੀ ਬਾਰੇ ਵੀਰ ਜੀ ਇੱਧਰ ਨੂੰ ਫੋਨ ਆਇਆ ਸੀ ਉਹਦਾ, ਕਾਨਫਰੰਸ ਤੇ ਲਾ ਰਹੀ ਸੀ ਸਾਨੂੰ, ਅਸੀਂ ਆਨਲਾਈਨ ਨਹੀਂ ਸੀ ਹੈਗੇ ਜੀ, ਨਾ ਮੇਰਾ ਫੋਨ ਆਨਲਾਈਨ, ਰਿਸ਼ਤੇਦਾਰੀ 'ਚ ਫੋਨ ਆ ਰਿਹਾ ਸੀ ਜੀ ਉਹਦਾ। ਉਹ ਮੁੰਡੇ ਨੇ ਜਦ ਕਿਚਨ 'ਚ ਖਾਣਾ ਬਣਾਉਣ ਗਈ ਜੀ, ਉਹ ਡਿੱਗ ਪਈ ਇੱਕ ਲਖਤ। ਉੱਧਰੋਂ ਆਵਾਜ਼ ਆਈ ਵੀ ਕੁੜੀ ਡਿੱਗ ਪਈ, ਕੁੜੀ ਡਿੱਗ ਪਈ ਜੀ। ਉਹਨਾਂ ਨੇ ਜਾ ਕੇ ਮੁੰਡੇ ਨੇ ਮੈਨੂੰ ਫੋਨ ਕਰਿਆ, ਕਹਿੰਦਾ ਅੰਕਲ ਜੀ ਵੀ ਨਵਦੀਪ ਡਿੱਗੀ, ਤੁਹਾਨੂੰ ਪਤਾ? ਮੈਂ ਕਿਹਾ ਰਾਜੇ ਵੀ ਸਾਨੂੰ ਨਹੀਂ ਪਤਾ ਇਹਦੇ ਬਾਰੇ ਹੈਗਾ ਵੀ ਕੀ ਗੱਲ ਹੋਈ ਆ। ਉਹ ਤੋਂ ਬਾਅਦ 'ਚ ਜੀ ਅਸੀਂ ਫੋਨ ਲਾਇਆ, ਉਹਨਾਂ ਨੇ ਘਰ ਵਾਲੇ ਨੇ ਚੱਕਿਆ, ਉਹ ਕਹਿੰਦੇ ਜੀ ਵੀ ਅੰਕਲ ਜੀ ਵੀ ਬਹੁਤ ਸੀਰੀਅਸ ਆ ਨਵਦੀਪ, ਵੀ ਉਹਨੂੰ ਹਸਪੀਟਲ ਲੈ ਕੇ ਚਲੇ ਗਏ ਜੀ। ਉਹ ਤੋਂ ਬਾਅਦ 'ਚ ਜੀ ਉੱਥੇ ਜਾ ਕੇ ਉਹਨਾਂ ਨੇ ਟਰੀਟਮੈਂਟ ਕੀਤਾ ਜੀ ਸਾਨੂੰ। ਟੈਸਟਾਂ ਤੋਂ ਬਾਅਦ ਉਹਨਾਂ ਨੇ ਦੱਸਿਆ ਵੀ ਇਹ ਇੱਕ ਲੱਤ 'ਚ ਕਲਾਊਡ ਸੀ ਜੀ, ਇੱਕ ਵੀ ਗੁਰਦੇ 'ਚ ਕਲਾਊਡ ਚਲਿਆ ਗਿਆ ਵੀ ਉਹਦੇ ਕਰਕੇ ਇਹਦੀ ਜਿਹੜੀ ਹਾਰਟ ਬੀਟ ਆ 3 ਵਾਰ ਰੁਕ ਚੁੱਕੀ ਹੈ ਜੀ। ਤੇ ਜੀ ਉਹ ਤੋਂ ਬਾਅਦ 'ਚ ਦੂਜੇ ਦਿਨ ਜਦ ਉਹਨੂੰ ਬੱਚੇ ਮਿਲਣ ਗਏ, ਉਹਨਾਂ ਨੂੰ ਪਛਾਣ ਰਹੀ ਸੀ ਜੀ, ਹਾਲਤ ਠੀਕ ਸੀ, ਮੂੰਹ 'ਚ ਪਾਇਪ ਪਏ ਤੇ ਉਹਦੇ ਕਰਕੇ ਬੋਲ ਨਹੀਂ ਤੀ ਪਾਉਂਦੀ ਹੈਗੀ ਜੀ। ਉਹ ਤੋਂ ਬਾਅਦ 'ਚ ਜੀ ਜਿਹੜੇ ਉਹਨਾਂ ਨੇ ਕਲਾਊਡ ਖੁਰਨ ਤੋਂ ਕਹਿੰਦੇ ਸੀ ਵੀ ਕੋਈ ਮੈਡੀਸਨ ਦਿੱਤੀ ਹੈ ਜੀ, ਉਹਦੇ ਨਾਲ ਜੀ ਉਹਦਾ ਵੀ ਜਿਹੜੀ ਬ੍ਰੇਨ ਦੀ ਨਾਲੀ ਸੀ ਉਹ ਫਟ ਗਈ ਜੀ। ਉਹ ਤੋਂ ਬਾਅਦ 'ਚ ਜੀ ਸਾਨੂੰ ਰਾਤ ਨੂੰ ਫੋਨ ਆਇਆ ਜੀ, ਉਹ ਕਹਿੰਦੇ ਵੀ ਆਪਰੇਸ਼ਨ ਹੋਊਗਾ, ਵੀ 50-50 ਚਾਂਸ ਨੇ, ਵਿੱਚ ਕੋਈ ਚਾਂਸ ਨਹੀਂ ਹੈਗਾ ਜੀ, ਵੀ ਬਾਕੀ ਉਹ ਹੈ ਜੀ। ਉਹ 3 ਵਜੇ ਹੀ ਸਾਨੂੰ ਇੱਧਰ ਫੇਰ ਦੁਬਾਰੇ ਫੋਨ ਆਇਆ, ਕਹਿੰਦੇ ਵੀ ਆਪਰੇਸ਼ਨ ਠੀਕ ਹੋ ਗਿਆ ਵੀ ਪਰ ਹੋਸ਼ 'ਚ ਨਹੀਂ ਡਾਕਟਰ ਕੁਛ ਵੀ ਕਹਿ ਸਕਦੇ। ਵੀ ਉਹ ਕਹਿੰਦੇ, ਡਾਕਟਰ ਸਾਹਿਬ ਕਹਿੰਦੇ ਵੀ ਇਹ 'ਚ 72 ਘੰਟੇ ਦਾ ਕੁਛ ਨਹੀਂ ਕਹਿ ਸਕਦੇ ਜੀ ਇਹਦਾ। 72 ਘੰਟਿਆਂ ਤੋਂ ਬਾਅਦ ਵੀ ਠੀਕ ਹੈ ਜੀ। ਫਿਰ ਜਿਹੜੀ MRI ਹੋਈ ਆ ਜੀ, ਉਹ 'ਚ ਡਾਕਟਰ ਕਹਿ ਰਹੇ ਸੀ ਵੀ ਜਿਹੜੀ ਇਹਦੀ ਦਿਮਾਗੀ ਹਾਲਤ ਆ ਵੀ ਉਹ ਅਸੀਂ ਕਹਿ ਨਹੀਂ ਸਕਦੇ ਵੀ ਅੱਗੇ ਵਰਗੀ ਹੋ ਜਾਊਗੀ ਜਾਂ ਨਾ ਹੋ ਜਾਊਗੀ, ਵੀ ਇਹਨੂੰ 6 ਮਹੀਨੇ ਵੀ ਲੱਗ ਸਕਦੇ ਆ ਹੋਸ਼ ਆਉਣ ਨੂੰ, ਹੋ ਜੇ ਮਹੀਨੇ 'ਚ ਠੀਕ ਹੋ ਜੇ, ਵੀ ਕੋਈ ਜ਼ਿੰਮੇਵਾਰੀ ਨਹੀਂ ਜੀ ਹੈਗੀ। ਉਦੋਂ ਬਾਅਦ 'ਚ ਜਿਹੜੀ MRI ਫੇਰ ਹੋਈ ਆ ਜੀ, ਉਹ 'ਚ ਡਾਕਟਰ ਕਹਿੰਦੇ ਵੀ ਇਹਦੇ ਜਿਹੜੇ ਦਿਮਾਗ ਦੀ ਸੋਜ ਆ ਬਹੁਤ ਵੱਧ ਚੁੱਕੀ ਆ, ਵੀ ਜਿਹੜੇ ਫਿਰ ਸਾਨੂੰ ਪਰਸੋਂ ਰਾਤ ਨੂੰ ਜਿਹੜਾ ਫੋਨ ਆਇਆ ਜੀ, ਉਹ 'ਚ ਕਹਿੰਦੇ ਵੀ ਜਿਹੜੇ ਦਿਮਾਗ ਦੇ ਸੈੱਲ ਨੇ ਉਹ ਖਤਮ ਹੋ ਕੇ ਵੀ ਮੂੰਹ ਰਾਹੀਂ ਨੱਕ ਰਾਹੀਂ ਆ ਰਹੇ ਨੇ, ਵੀ ਵੈਂਟੀ ਤੋਂ ਲਾਹੁਣੀ ਪੈਣੀ ਹੈ ਜੀ, ਵੀ ਹੁਣ ਅਸੀਂ ਇਹਨੂੰ ਹੋਰ ਵੇਟ ਨਹੀਂ ਕਰ ਸਕਦੇ ਹੈਗੇ। ਉਹ ਤੋਂ ਬਾਅਦ ਜੀ 3 ਵਜੇ ਜਾ ਕੇ ਡੈਥ ਹੋ ਗਈ ਉਹਦੀ।
ਕਦੋਂ ਗਈ ਸੀ ਤੇ ਕਿੱਦਾਂ ਭੇਜਿਆ ਉਸ ਬੇਟੀ?
ਇਹ ਜੀ 22 ਦਸੰਬਰ ਨੂੰ ਦੀ ਫਲਾਈਟ ਸੀ ਇਹਦੀ, ਸਟੱਡੀ ਕਰਨ ਗਈ ਸੀ ਜੀ। ਇਹਦੀ ਸਟੱਡੀ ਕੰਪਲੀਟ ਹੋ ਗਈ ਤੀ ਜੀ, ਲਾਸਟ ਸਮੈਸਟਰ ਰਹਿੰਦਾ ਤੇ ਉਹ ਪੂਰਾ ਹੋ ਗਿਆ ਤੇ ਹੁਣ ਇਹਨੇ ਵਰਕ ਪਰਮਿਟ ਅਪਲਾਈ ਕਰਿਆ ਸੀ ਜੀ। ਉਹ ਤੋਂ ਬਾਅਦ ਚ ਜਦੇ ਬਿਮਾਰ ਹੋ ਗਈ ਹੈ ਜੀ।
ਤੁਹਾਡੀ ਗੱਲ ਆਖਰੀ ਕਦੋਂ ਹੋਈ ਬੇਟੀ ਨਾਲ?
ਸਾਡੀ ਜੀ ਮਤਲਬ 7 ਤਰੀਕ ਨੂੰ ਹੋਈ ਹੈ ਜੀ, 8 ਨੂੰ ਤਾਂ ਫਿਰ ਕਾਨਫਰੰਸ ਤੇ ਸਾਡੀ ਹੋ ਨਹੀਂ ਪਾਈ ਉਹਦੇ ਨਾਲ ਗੱਲ। ਹਾਂਜੀ, 7 ਤਰੀਕ ਨੂੰ ਗੱਲ ਹੋ ਰਹੀ ਹੈ ਸਾਡੀ।
ਬੇਟੀ ਨੂੰ ਜਦੋਂ ਭੇਜਿਆ, ਕਿਸੇ ਤਰ੍ਹਾਂ ਦਾ ਕੋਈ ਲੋਨ ਲਿੱਤਾ ਸੀ ਕੋਈ ਬੈਂਕ ਤੋਂ ਜਾਂ ਆਪਣੇ ਕੁਝ ਜ਼ਮੀਨ ਜਾਂ ਕੁਝ ਕਰਕੇ?
ਇੱਕ ਤਾਂ ਜੀ ਜਿਹੜੀ ਸਾਡੀ ਪ੍ਰਾਪਰਟੀ ਸੀ ਜੀ ਉਹ ਵੇਚੀ ਤੀ ਅਸੀਂ ਨੇ, ਫਿਰ ਉਹ ਤੋਂ ਬਾਅਦ 'ਚ ਜਿਹੜੀ ਅਸੀਂ ਦੂਜੇ ਸਮੈਸਟਰ ਦੀ ਫੀਸ ਭੇਜੀ, ਉਹ ਫਿਰ ਅਸੀਂ 5 ਲੱਖ ਦਾ ਲੋਨ ਲਿਆ ਸੀ ਜੀ। ਬੇਟੀ ਬਾਰੇ ਵੀਰ ਜੀ ਇੱਧਰ ਨੂੰ ਫੋਨ ਆਇਆ ਸੀ।